ਕੁਝ ਵਾਰਡ ਨਵੇਂ ਇਹਨਾਂ ਨੇ ਭੰਨ ਤੋੜ ਕਰ ਦਿੱਤੀ।
ਹੂੰ।
ਆਮ ਆਦਮੀ ਪਾਰਟੀ ਨੇ ਲਗਭਗ ਜਿਹੜੇ ਸਾਡੇ ਸਾਰੇ ਜੇਤੂ ਵਧੀਆ ਵਾ- ਵਾਰਡ ਜਿਹੜੇ ਕਹਿੰਦੇ ਸੀ, ਜਿਨ੍ਹਾਂ ਦੇ ਸਾਡੀ ਉਹਨੂੰ ਵਾਰਡਾਂ ਨੂੰ ਖਾਸ ਕਰ ਉਹਨਾਂ ਜ਼ਰੂਰ ਕੱਟਿਆ। ਤਗੜੇ ਹੋ ਕੇ ਇਲੈਕਸ਼ਨ ਲੜਾਂਗੇ।
ਹੂੰ।
ਉਹ ਇਲੈਕਸ਼ਨ ਨੂੰ ਆਪਾਂ ਆਪਣਾ ਮੇਅਰ ਬਣਾਵਾਂਗੇ ਤੇ ਨਾਲੇ ਸ਼ਾਇਦ ਆਪਣੀ ਸੱਠ ਤੋਂ ਪੈਂਹਠ ਸੀਟਾਂ ਜਿੱਤ ਕੇ ਲਿਆਵਾਂਗੇ ਇੱਥੋਂ, ਘੱਟ ਤੋਂ ਘੱਟ ਜੀ।
ਅਹ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਭੰਨ ਤੋੜ ਕਰਤੀ, ਕਿੰਨੀ ਕੁ ਦਿੱਕਤਾਂ ਆਉਣਗੀਆਂ ਸਰ ਜਿਹੜੇ ਵਾਰਡ ਨੰਬਰ ਤੇ ਭੰਨ ਤੋੜ ਕੀਤੀ ਹੈ?
ਸਰ, ਮੇਰੇ ਆਪਣੇ ਵਾਰਡ ਦੇ ਵਿੱਚ ਚਾਰ ਟੁਕੜੇ ਕਰਤੇ ਇਹਨਾਂ ਨੇ।
ਹਰ ਇੱਕ ਪਾਰਟੀਆਂ ਵੱਲੋਂ ਦਾਅਵਾ ਕੀਤਾ ਜਾਂਦਾ ਵੀ ਸਾਡਾ ਮੇਅਰ ਬਣੇਗਾ। ਸਰ, ਤੁਸੀਂ ਅਹ, ਲੋਕਾਂ ਵਿੱਚ ਵਿਚਰੇ ਹੋ, ਲੋਕਾਂ ਵਿੱਚ ਪ੍ਰਚਾਰ ਕਰ ਰਹੇ ਹੋ, ਕੀ ਲੱਗਦਾ ਵਾ ਤੁਹਾਨੂੰ? ਅਹ, ਸਥਿਤੀ ਦਾ ਪਤਾ ਹੀ ਲੱਗ ਜਾਂਦਾ ਹੋਵੇਗਾ ਵੀ ਕੀ ਲੱਗ ਰਿਹਾ ਵੀ ਇਸ ਵਾਰ ਮੇਅਰ ਵਾਕਈ ਹੀ ਜੀ ਕਾਂਗਰਸ ਦਾ ਬਣੇਗਾ ਸਰ?
ਕਾਂਗਰਸ ਦਾ ਮੇਅਰ ਜ਼ਰੂਰ ਬਣੇਗਾ, ਪੱਕੀ ਗੱਲ ਹੈ ਤੁਹਾਡੇ ਨਾਲ।
ਹੂੰ।
ਸਾਡੀ ਕਾਂਗਰਸ ਪਾਰਟੀ ਦੇ ਸਾਰੇ ਨੇਤਾ ਨੇ ਬੜੀ ਸੂਝ-ਬੂਝ ਦੇ ਨਾਲ ਟਿਕਟਾਂ ਦਿੱਤੀਆਂ।
ਹੂੰ। ਹੂੰ।
ਟਿਕਟਾਂ ਬਟਵਾਰਾ ਉਹਨਾਂ ਦਿੱਤੀ, ਜਿਹੜੇ ਜਿੱਤਣ ਵਾਲੇ ਕੈਂਡੀਡੇਟ ਹੈ, ਉਹ ਵਧੀਆ ਕੈਂਡੀਡੇਟ ਟਿਕਟਾਂ ਦਿੱਤੀਆਂ।
ਹੂੰ। ਹੂੰ।
ਔਰ ਉਹਦੇ ਮੁਤਾਬਕ ਮੈਨੂੰ ਇਹ ਲੱਗਦਾ ਵੀ ਆਪਣੇ ਜਿਹੜੇ ਸਾਡੇ ਆ ਪੈਂਹਠ ਤੋਂ ਸੱਤਰ ਸੱਠ ਪੈਂਹਠ ਬੰਦੇ ਘੱਟ ਤੋਂ ਘੱਟ ਜਿੱਤ ਕੇ ਆਉਣਗੇ, ਕਿਉਂਕਿ ਕਾਂਗਰਸ ਦਾ ਇੱਥੇ ਦੇ ਲੋਕਾਂ 'ਚ ਬੜਾ ਹਜੂਮ ਹੈ, ਮਨ ਬਣਿਆ ਲੋਕਾਂ ਦਾ।
ਹੂੰ। ਹੂੰ।
ਉਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਝੂਠੇ ਵਾਅਦੇ, ਝੂਠੇ ਵਾਅਦੇ, ਕੁਝ ਨਹੀਂ ਕੀਤਾ ਕਿਸੇ ਨਾਲ।
ਹੂੰ।
ਕੋਈ ਗਲੀ ਕੋਈ ਸਾਡੇ ਦੇ ਲੋ ਢਾਈ ਤਿੰਨ ਸਾਲਾਂ 'ਚ ਜਿਹੜੀਆਂ ਗਲੀਆਂ ਉੱਥੇ ਦੀ ਉੱਥੇ ਟੁੱਟੀਆਂ ਪਈਆਂ, ਪੈਚ ਤੱਕ ਨਹੀਂ ਲੱਗਦੇ ਪਏ ਇਹਨਾਂ ਕੋਲ, ਤੇ ਫਿਰ ਇਹਨਾਂ ਨੇ ਕੀ ਉੱਥੇ ਜਿੱਤਣਾ?
ਹੂੰ। ਹੂੰ।
ਪਰ ਠੀਕ ਹੈ ਵੀ ਲੜਾਈ ਫਾਈਟ ਹੈ, ਇਹਨਾਂ ਨੇ ਟਾਈਮ ਵੀ ਤਾਂ ਹੀ ਘੱਟ ਦਿੱਤਾ ਤਾਂ ਕਿ ਕਿਸੇ ਬਹੁਤਾ, ਪਰ ਜਿਹੜੇ ਕਾਂਗਰਸ ਦੇ ਸਿਪਾਹੀ ਹੈ ਉਹ ਤਾਂ ਪੂਰੇ ਆਪਣੇ ਦਲੇਰੀ ਦੇ ਨਾਲ ਰਾਜਾ ਵੜਿੰਗ ਦੀ ਰਹਿਨੁਮਾਈ ਚ ਅਸੀਂ ਇਲੈਕਸ਼ਨ ਲੜਾਂਗੇ।
ਤੁਸੀਂ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਹੋ, ਠੀਕ ਹੈ ਜੀ। ਅਹ ਨ- ਸੜਕਾਂ, ਨਾਲੀਆਂ, ਗਲੀਆਂ ਨੂੰ ਛੱਡ ਕੇ ਆਪਾਂ ਉਸ ਤੋਂ ਉੱਪਰ ਦੀ ਗੱਲ ਕਰੀਏ, ਐਜੂਕੇਸ਼ਨ ਨੂੰ ਲੈ ਕੇ ਤੁਹਾਡਾ ਕੀ ਧਿਆਨ ਹੈ? ਕੀ ਐਜੂਕੇਸ਼ਨ ਲਈ ਤੁਸੀਂ ਕੀ ਕੀਤਾ ਔਰ ਹੈਲਥ ਦੇ ਵਿੱਚ ਹੀ ਗੱਲ ਕਰ ਲਈਏ?
ਸਰ, ਐਜੂਕੇਸ਼ਨ ਜਿਹੜੀ ਸਾਡੇ ਕਾਰਪੋਰੇਸ਼ਨ ਦੀ ਅੰਡਰ ਆਉਂਦੀ, ਇਹ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦੀ ਹੈ, ਉਹੀ ਕਰਦੇ ਆ।
ਹੂੰ। ਹੂੰ। ਹੂੰ।
ਸਾਨੂੰ ਜਿਹੜੇ ਕੋਈ ਸਕੂਲ ਕੋਈ ਰਿਪੇਅਰ ਕਰਨ ਜਾਂ ਜਾਂ ਕੋਈ ਫੰਡ ਮਿਲਦਾ ਜਾਂ ਆਂਦਾ ਸਰਕਾਰ ਵੱਲੋਂ, ਅਸੀਂ ਉਹ ਸਕੂਲ ਰਿਪੇਅਰ ਕਰਨਾ, ਉਹ ਸਰਕਾਰੀ ਸਕੂਲ।
ਹੂੰ। ਹੂੰ।
ਲੇਕਿਨ ਸਾਡੀ ਸਾਡੀ ਪਾਰਟੀ ਦਾ, ਸਾਡੇ ਕਾਂਗਰਸ ਪਾਰਟੀ ਦੇ ਸਾਡੇ ਚੀਫ ਮਿਨਿਸਟਰ ਜਿਹੜੇ ਪਹਿਲੇ ਸੀ ਚੰਨੀ ਜੀ ਸਾਰੇ ਰਹੇ, ਉਹਨਾਂ ਨੇ ਐਜੂਕੇਸ਼ਨ ਬਹੁਤ ਕੁਝ ਕੀਤਾ।
ਹੂੰ, ਸਰਕਾਰੀ ਦੀ ਗੱਲ ਕਰ, ਹਾਂਜੀ। ਹੂੰ। ਹੂੰ।
ਔਰ ਸਾਡੇ ਡਾਵਰ ਸਾਹਿਬ ਨੇ ਉੱਥੇ ਉੱਥੇ ਕਈ ਸਕੂਲਾਂ 'ਚ ਪੈਸੇ ਫੰਡ ਲਿਆ ਲਾਏ, ਲੇਕਿਨ ਉਹੀ ਕੰਮ ਇਹਨਾਂ ਨੇ ਚਲਾਇਆ।
ਹੂੰ।
ਇਹਨਾਂ ਨੇ ਨਵਾਂ ਕੁਝ ਨਹੀਂ ਕੀਤਾ, ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਵਾਰਡ ਨੰਬਰ ਚੁਰਾਸੀ ਵਿੱਚ ਮੌਜੂਦ ਹਾਂ। ਸਾਡਾ ਮੌਜੂਦ ਨੇ ਸਾਬਕਾ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਲੈਕਸ਼ਨਾਂ ਦੇ ਮੁੱਦੇ ਲੈ ਕੇ ਔਰ ਵਿਕਾਸ ਕਾਰਜਾਂ ਨੂੰ ਲੈ ਕੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਪ੍ਰਚਾਰ ਕਿੱਦਾਂ ਚੱਲ ਰਿਹਾ ਵਾ? ਹੁਣ ਆਪਣਾ ਡੇਟ ਵੀ ਅਨਾਉਂਸ ਹੋ ਗਈ ਹੈ।
ਸਰ, ਡੇਟ ਵੀ ਲਾਂਚ ਹੋ ਗਈ। ਅੱਜ ਸਾਡੀ ਪਾਰਟੀ ਨੇ ਤਰੇਹਠ ਬੰਦੇ ਦੀ ਲਿਸਟ ਵੀ ਡਿਕਲੇਅਰ ਕਰਤੀ।
ਹੂੰ।
ਜਿਨ੍ਹਾਂ ਜਿਨ੍ਹਾਂ ਬੰਦਿਆਂ ਦੇ ਨਾਮ ਲਿਸਟ 'ਚ ਆ ਗਏ, ਉਹਨਾਂ ਬੰਦਿਆਂ ਨੇ ਆਪਣਾ ਪ੍ਰਚਾਰ ਸ਼ੁਰੂ ਕਰਤਾ।
ਹੂੰ। ਹੂੰ।
ਉਹ ਪ੍ਰਚਾਰ ਇਹ ਹੈ ਵੀ ਜਿਨ੍ਹਾਂ ਨੇ ਕੁਝ ਨਵੇਂ ਆ, ਕੁਝ ਪੁਰਾਣੇ ਆ, ਕੁਝ ਜਗ੍ਹਾ ਤੇ ਸਿੰਗਲ ਬੰਦੇ ਸੀ ਸਾਡੇ, ਉਹ ਵੀ ਲਾਂਚ ਹੋ ਗਏ।
ਹੂੰ। ਹੂੰ।
ਕੁਝ ਵਾਰਡ ਨਵੇਂ ਇਹਨਾਂ ਨੇ ਭੰਨ ਤੋੜ ਕਰ ਦਿੱਤੀ।
ਹੂੰ।
ਆਮ ਆਦਮੀ ਪਾਰਟੀ ਨੇ ਲਗਭਗ ਜਿਹੜੇ ਸਾਡੇ ਸਾਰੇ ਜੇਤੂ ਵਧੀਆ ਵਾ- ਵਾਰਡ ਜਿਹੜੇ ਕਹਿੰਦੇ ਸੀ ਜਿਨ੍ਹਾਂ ਦੇ ਸਾਡੇ ਉਹਨੂੰ ਵਾਰਡਾਂ ਨੂੰ ਖਾਸ ਕਰ ਉਹਨਾਂ ਜ਼ਰੂਰ ਕੱਟਿਆ, ਕਿ ਕਿਸੇ ਨੂੰ ਚਾਰ ਜਗ੍ਹਾ ਕੱਟਿਆ, ਦੋ ਜਗ੍ਹਾ ਕੱਟਿਆ, ਫਿਰ ਤਾਂ ਕਿ ਜਿਹੜੇ ਵਾਰਡ ਨੂੰ ਜਿੱਤ ਸਕਣ। ਪਰ ਇਹ ਨਹੀਂ ਪਤਾ ਵੀ ਕਾਂਗਰਸ ਪਾਰਟੀ ਦਾ ਝੰਡਾ ਬਿਲਕੁਲ ਬੁਲੰਦ ਹੈ। ਕਾਂਗਰਸ ਪਾਰਟੀ ਦਾ ਜਾਂ ਵਰਕਰ ਹੈ, ਅੱਜ ਪੂਰਾ ਰਾਜਾ ਵੜਿੰਗ ਜੀ ਦੀ ਰਹਿਨੁਮਾਈ ਦੇ ਵਿੱਚ ਪੂਰਾ ਦਲੇਰੀ ਦੇ ਨਾਲ ਔਰ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ। ਉਹ ਇਲੈਕਸ਼ਨ ਨੂੰ ਆਪਾਂ ਆਪਣਾ ਮੇਅਰ ਬਣਾਵਾਂਗੇ ਤੇ ਨਾਲੇ ਸ਼ਾਇਦ ਆਪਣੀ ਸੱਠ ਤੋਂ ਪੈਂਹਠ ਸੀਟਾਂ ਜਿੱਤ ਕੇ ਲਿਆਵਾਂਗੇ ਤੋਂ ਘੱਟ ਤੋਂ ਘੱਟ ਜੀ।
ਅਹ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਭੰਨ ਤੋੜ ਕਰਤੀ, ਕਿੰਨੀ ਕੁ ਦਿੱਕਤਾਂ ਆਉਣਗੀਆਂ ਸਰ ਜਿਹੜੇ ਵਾਰਡ ਨੰਬਰ ਤੇ ਭੰਨ ਤੋੜ ਕੀਤੀ ਆ?
ਸਭ ਮੇਰੇ ਆਪਣੇ ਵਾਰਡ ਦੇ ਵਿੱਚ ਚਾਰ ਟੁਕੜੇ ਕਰਤੇ ਇਹਨਾਂ ਨੇ।
ਹੂੰ।
ਇੱਕ ਟੁਕੜਾ ਲਾ ਦਿੱਤਾ ਹਰਬੰਸਪੁਰੇ ਨੇ ਉੱਧਰ ਪਾਸੇ, ਇੱਕ ਟੁਕੜਾ ਲਾ ਦਿੱਤਾ ਦਰੇਸੀ ਦੇ ਨਾਲ ਵਾਰਡ ਨੰਬਰ ਸੱਠ ਦੇ ਨਾਲ, ਇੱਕ ਟੁਕੜਾ ਲਾ ਦਿੱਤਾ ਉੱਧਰ ਬਾਜਵਾ ਨਗਰ ਦੇ ਨਾਲ, ਵਾਲਮੀਕੀ ਘਾਟੀ ਦੇ ਨਾਲ।
ਹੂੰ। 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 ਹੂੰ।
ਵੀ ਇਹ ਕੋਈ ਦਲੀਲ ਥੋੜੀ ਵੀ ਤਿੰਨ ਤਿੰਨ ਚਾਰ ਚਾਰ ਵੀ ਥੋੜੇ ਬਹੁਤੀ ਭੰਨ ਤੋੜ ਹੁੰਦੀ ਹੈ, ਪਰ ਇਹਨਾਂ ਦੀ ਹੁਣ ਆਪਣੇ ਵੀ ਸੋਚ ਹੈ, ਇਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਭੰਨ ਤੋੜ ਲੜ ਕੇ ਕਾਂਗਰਸ ਨੂੰ ਤੇ ਕਾਂਗਰਸ ਦਾ ਵਰਕਰ ਤਾਂ ਹਰ ਜਗ੍ਹਾ ਬੈਠਾ ਹੈ।
ਹੂੰ। ਹੂੰ।
ਕਾਂਗਰਸ ਤੋਂ ਰਹਿਣਾ ਬੜਾ ਔਖਾ ਨਾ ਤੇ।
ਅਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਸ ਵਾਰ ਮੇਅਰ ਸਰ ਕਾਂਗਰਸ ਦਾ ਹੀ ਬਣੇਗਾ, ਠੀਕ ਹੈ ਜੀ। ਅਹ ਹਰ ਇੱਕ ਪਾਰਟੀਆਂ ਵੱਲੋਂ ਦਾਅਵਾ ਕੀਤਾ ਜਾਂਦਾ ਵੀ ਸਾਡਾ ਮੇਅਰ ਬਣੇਗਾ ਸਰ। ਤੁਸੀਂ ਅਹ ਲੋਕਾਂ ਵਿੱਚ ਵਿਚਰੇ ਹੋ, ਲੋਕਾਂ ਵਿੱਚ ਪ੍ਰਚਾਰ ਕਰ ਰਹੇ ਹੋ, ਕੀ ਲੱਗਦਾ ਵਾ ਤੁਹਾਨੂੰ? ਅਹ ਸਥਿਤੀ ਦਾ ਪਤਾ ਹੀ ਲੱਗ ਜਾਂਦਾ ਹੋਵੇਗਾ ਵੀ ਕੀ ਲੱਗ ਰਿਹਾ ਵੀ ਇਸ ਵਾਰ ਮੇਅਰ ਵਾਕਈ ਹੀ ਜੀ ਕਾਂਗਰਸ ਦਾ ਬਣੇਗਾ ਸਰ?
ਕਾਂਗਰਸ ਦਾ ਮੇਅਰ ਜ਼ਰੂਰ ਬਣੇਗਾ, ਪੱਕੀ ਗੱਲ ਹੈ ਤੁਹਾਡੇ ਨਾਲ।
ਹੂੰ।
ਸਾਡੀ ਕਾਂਗਰਸ ਪਾਰਟੀ ਦੇ ਸਾਰੇ ਨੇਤਾਗਣ ਨੇ ਬੜੀ ਸੂਝ-ਬੂਝ ਦੇ ਨਾਲ ਟਿਕਟਾਂ ਦਿੱਤੀਆਂ, ਟਿਕਟਾਂ ਬਟਵਾਰਾ ਉਹਨਾਂ ਦਿੱਤੀ ਹੈ, ਜਿੱਤਣ ਵਾਲੇ ਕੈਂਡੀਡੇਟ ਹੈ ਉਹ ਵਧੀਆ ਕੈਂਡੀਡੇਟ ਟਿਕਟਾਂ ਦਿੱਤੀਆਂ।
ਹੂੰ। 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 ਹੂੰ।
ਔਰ ਉਹਦੇ ਮੁਤਾਬਕ ਮੈਨੂੰ ਇਹ ਲੱਗਦਾ ਵੀ ਆਪਣੇ ਜਿਹੜੇ ਸਾਡੇ ਆ ਪੈਂਹਠ ਤੋਂ ਸੱਤਰ ਸੱਠ ਪੈਂਹਠ ਬੰਦੇ ਘੱਟ ਤੋਂ ਘੱਟ ਜਿੱਤ ਕੇ ਆਉਣਗੇ, ਕਿਉਂਕਿ ਕਾਂਗਰਸ ਦਾ ਇੱਥੇ ਦੇ ਲੋਕਾਂ 'ਚ ਬੜਾ ਹਜੂਮ ਹੈ, ਮਨ ਬਣਿਆ ਲੋਕਾਂ ਦਾ ਵੀ ਉਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਝੂਠੇ ਵਾਅਦੇ ਝੂਠੇ ਵਾਅਦੇ ਕੁਝ ਨਹੀਂ ਕੀਤਾ ਕਿਸੇ ਨਾਲ।
ਹੂੰ। ਹੂੰ। ਹੂੰ।
ਕੋਈ ਗਲੀ ਕੋਈ ਸਾਡੇ ਦੇ ਲੋ ਢਾਈ ਤਿੰਨ ਸਾਲਾਂ 'ਚ ਜਿਹੜੀਆਂ ਗਲੀਆਂ ਉੱਥੇ ਦੀ ਉੱਥੇ ਟੁੱਟੀਆਂ ਪਈਆਂ, ਪੈਚ ਤੱਕ ਨਹੀਂ ਲੱਗਦੇ ਪਏ ਇਹਨਾਂ ਕੋਲੋਂ, ਤੇ ਫਿਰ ਇਹਨਾਂ ਨੇ ਕੀ ਉੱਥੇ ਜਿੱਤਿਆ?
ਹੂੰ। ਹੂੰ।
ਪਰ ਠੀਕ ਹੈ ਵੀ ਲੜਾਈ ਫਾਈਟ ਹੈ, ਇਹਨਾਂ ਨੇ ਟਾਈਮ ਵੀ ਤਾਂ ਹੀ ਘੱਟ ਦਿੱਤਾ ਤਾਂ ਕਿ ਕਿਸੇ ਬਹੁਤਾ, ਪਰ ਜਿਹੜੇ ਕਾਂਗਰਸ ਦੇ ਸਿਪਾਹੀ ਹੈ ਉਹ ਤਾਂ ਪੂਰੇ ਆਪਣੇ ਦਲੇਰੀ ਦੇ ਨਾਲ ਰਾਜਾ ਵੜਿੰਗ ਦੀ ਰਹਿਨੁਮਾਈ ਚ ਅਸੀਂ ਇਲੈਕਸ਼ਨ ਲੜਾਂਗੇ।
ਅਹ ਸਰ ਜੀ, ਜਿਸ ਤਰ੍ਹਾਂ ਕਿ ਅਹ ਲੋਕ ਤੁਸੀਂ ਕਹਿੰਦੇ ਸਾਡਾ ਲੋਕ ਅਹ ਸਾਨੂੰ ਸਮ- ਲੋਕ ਸਮਰਥਨ ਕਰ ਰਹੇ ਨੇ, ਲੋਕ ਸਾਡੇ ਨਾਲ ਖੜੇ ਨੇ, ਪਰ ਸਰ ਲੋਕ ਅਹ ਪਿਛਲੇ ਕੰਮਾਂ ਨੂੰ ਵੀ ਦੇਖਦੇ ਨੇ ਵੀ ਕਿਹੜੇ ਕਿਹੜੇ ਕੰਮ ਕਰਾਏ ਨੇ ਲੋਕ। ਸਰ ਅਹ ਕੰਮਾਂ ਦੇ ਆਧਾਰ ਤੇ ਹੀ ਵੋਟ ਪਾਉਂਦੇ ਨੇ ਨਾ?
ਬਿਲਕੁਲ, ਲੋਕੀ ਕੰਮ ਦੇ ਆਧਾਰ ਤੇ ਵੋਟ ਪਾਉਂਦੇ। ਮੈਂ ਛੇ ਸੱਤਵਾਂ ਇਲੈਕਸ਼ਨ ਲੜਨ ਲੱਗਾ, ਮੈਂ ਇਕਾਨਵੇਂ ਤੋਂ ਲੜਦਾ ਆ ਰਿਹਾ।
ਹੂੰ।
ਹਰ ਇਲੈਕਸ਼ਨ ਦੇ ਵਿੱਚ ਲੋਕ ਕੰਮ ਦਾ ਆਧਾਰ ਦਿੰਦੇ ਆ, ਉਹ ਕੰਮ ਦੇ ਮੂੰਹ ਦੇ ਵੀ ਲੋਕ ਸਾਨੂੰ ਵੋਟ ਪਾਉਂਦੇ ਆ।
ਹੂੰ। ਹੂੰ।
ਉਹ ਜਿੱਥੇ ਵੀ ਸਾਡੇ ਬੰਦੇ ਜਿੱਤਣਗੇ ਕੰਮ ਦੇ ਬੂਹ ਤੇ ਕੰਮ ਸਾਡੇ ਬੰਦਿਆਂ ਨੇ, ਸਾਡੇ ਪਾਰਸ਼ਦਾਂ ਨੇ, ਸਾਡੀ ਪਾਰਟੀ ਨੇ, ਸਾਡੇ ਮੇਅਰ ਸਾਹਿਬ ਨੇ, ਮੈਂ ਇਹ ਸੀਨੀਅਰ ਡਿਪਟੀ ਨੇ, ਅਸੀਂ ਬਹੁਤ ਕੰਮ ਕੀਤੇ ਇੱਥੇ।
ਹੂੰ।
ਹੁਣ ਢਾਈ ਸਾਲ ਤੋਂ ਜਿਹੜਾ ਢਾਈ ਸਾਲ ਲਗਾ, ਸਵਾ ਦੋ ਸਾਲ ਹੋ ਗਏ ਇਲੈਕਸ਼ਨ ਨਹੀਂ ਕਰਾਇਆ ਪੌਣੇ ਦੋ ਸਾਲ ਦੇ ਵਿੱਚ, ਉਹਦੇ ਨਾਲ ਇਹਨਾਂ ਨੇ ਆਪਣੇ ਕੋਲ ਕੁਝ ਹੋਇਆ ਨਹੀਂ। ਲੋਕ ਅੱਜ ਸਾਡੇ ਉਹ ਕੰਮਾਂ ਨੂੰ ਯਾਦ ਕਰਦੇ ਪਏ ਨੇ।
ਹੂੰ।
ਜਿਹੜੇ ਕੰਮ ਅਸੀਂ ਦਫ਼ਤਰ ਬਹਿ ਕੇ ਕਦੇ ਕਦੀ ਕਿਸੇ ਨੂੰ ਗੇੜਾ ਨਹੀਂ ਕੱਢਣ ਦੇਈਦਾ ਸੀ, ਦਫ਼ਤਰ 'ਚ ਆਪ ਕੰਮ ਕਰਾਈ ਜਾਂਦੀ ਆ ਤਾਂ ਕਿ ਕਿਤੇ ਕੋਈ ਬੰਦਾ ਸਾਡਾ ਸ਼ਹਿਰੀ ਜਿਹੜਾ ਕੋਈ ਕਿਸੇ ਕੋਲੋਂ ਦੁਖੀ ਨਾ ਹੋਵੇ।
ਹੂੰ। ਹੂੰ।
ਹੈਂ, ਉਸ ਵੇਲੇ ਕੋਈ ਅਫਸਰਸ਼ਾਹੀ ਬਣੀ ਸੀ, ਪਾਣੀ ਸੀਵਰੇਜ ਲਾਤੇ ਪਏ, ਅਸੀਂ ਜਾ ਕੇ ਠੀਕ ਕਰਾਏ ਸੀ।
ਹੂੰ।
ਮੇਅਰ ਸਾਹਿਬ ਮੈਂ ਰਲ ਕੇ ਸੀ ਇੱਕ ਇੱਕ ਬੰਦੇ ਦਾ ਬੰਦਾ ਸੋਚੀ ਰਿਹਾ ਸੀ, ਕਿਉਂਕਿ ਅਸੀਂ ਲੋਕਾਂ ਦੇ ਨੁਮਾਇੰਦੇ, ਲੋਕਾਂ ਨੇ ਚੁਣ ਕੇ ਭੇਜਿਆ।
ਹੂੰ।
ਅਸੀਂ ਲੋਕਾਂ ਨੇ ਹੱਕਾਂ ਤੇ ਲੜਨਾ ਉੱਥੇ, ਸਾਡਾ ਰਾਈਟ ਬਣਦਾ ਉੱਥੇ ਜਾ ਕੇ ਵੀ ਲੋਕਾਂ ਦੀ ਸਹਾਇਤਾ ਕੰਮ ਕਰੀਏ।
ਹੂੰ। ਹੂੰ।
ਔਰ ਸਾਡੇ ਕਾਂਗਰਸ ਦੇ ਜਿੰਨੇ ਵੀ ਪਾਰਸ਼ਦ ਆ, ਮੈਂ ਚਾਹੁੰਦਾ ਜਿੱਤ ਕੇ ਆਉਣਗੇ, ਉਹ ਕੰਮ ਦੇ ਆਧਾਰ ਕੇ ਜਿੱਤ ਕੇ ਆਉਣਗੇ।
ਹੂੰ। ਅਹ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਨੇ, ਠੀਕ ਹੈ ਜੀ, ਕੋਈ ਅਹ, ਜਿਸ ਤਰ੍ਹਾਂ ਕਿ ਕੋਈ ਕੰਮ ਨਹੀਂ ਕੀਤਾ, ਠੀਕ ਹੈ, ਸੜਕਾਂ ਤੱਕ, ਗਲੀਆਂ ਤੱਕ, ਨਾਲੀ ਤੱਕ, ਤੁਹਾਡਾ ਕਹਿਣਾ ਇਹ ਹੈ, ਠੀਕ ਹੈ ਜੀ। ਪਰ ਸਰ ਇਹ ਤੁਹਾਨੂੰ ਦੱਸ ਦਈਏ ਕਿ ਉਦਘਾਟਨ ਤਾਂ ਲਗਾਤਾਰ ਹੋ ਰਹੇ ਨੇ।
ਸਰ ਉਦਘਾਟਨ ਹੀ ਉਦਘਾਟਨ ਹੋ ਰਹੇ ਨਾ।
ਹੂੰ।
ਜਿਹੜੇ ਪਹਿਲਾਂ ਕੰਮ ਕੀਤੇ ਸੀ, ਜਦੋਂ ਨਵੇਂ ਐਮਐਲਏ ਬਣ ਗਿਆ ਜੀ, ਉਹ ਸਾਡੇ ਚਲਦੇ ਕੰਮ ਸ਼ੁਰੂ ਕੀਤੇ ਸੀ ਇਹਨਾਂ ਨੇ, ਜਿਹੜੇ ਅਸੀਂ ਪਾਸ ਕੀਤੇ ਸੀਗੇ।
ਹੂੰ।
ਹੁਣ ਇਹਨਾਂ ਨੇ ਕੋਈ ਨਵਾਂ ਪਾਸ ਕੀਤੇ ਨਹੀਂ, ਉਦਘਾਟਨ ਕਰੀ ਜਾਂਦੇ।
ਹੂੰ। ਹੂੰ।
ਉਦਘਾਟਨ ਜੋ ਅਸੀਂ ਸਾਡੇ ਜੇ ਜਿੱਤ ਕੇ ਜਾਵਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਸਾਰੇ ਝੂਠੇ ਇਹਨਾਂ ਉਦਘਾਟਨ ਕਰਦੇ ਪਏ।
ਹੂੰ। ਹੂੰ।
ਇਹਨਾਂ ਕੋਲ ਕੋਈ ਸਮਝ ਨਹੀਂ ਆਉਂਦੀ ਇਹਨਾਂ ਕਰਦੇ ਕੀ ਪਏ ਨੇ।
ਵਾਰਡ ਨੰਬਰ ਚੁਰਾਸੀ ਦੀ ਗੱਲ ਕਰ ਲਈਏ, ਤੁਸੀਂ ਤੁਹਾਡੇ ਵੱਲੋਂ ਕਿਹੜੇ ਕਿਹੜੇ ਕੰਮ ਜਿਹੜੇ ਅਹ, ਕਰਾਏ ਗਏ ਨੇ ਜਿਹਦੇ ਜਿਸ ਆਧਾਰ ਤੇ ਲੋਕ ਤੁਹਾਨੂੰ ਵੋਟ ਪਾਉਣ?
ਸਰ ਵਾਰਡ ਨੰਬਰ ਚੁਰਾਸੀ ਹੁਣ ਬਣਿਆ, ਪਹਿਲਾਂ ਵਾਰਡ ਨੰਬਰ ਛਪੰਜਾ ਸੀ।
ਹੂੰ। ਠੀਕ ਹੈ ਜੀ।
ਛਪੰਜਾ ਵਾਰਡ ਦੇ ਵਿੱਚ ਮੇਰਾ ਅੱਧਾ ਹਿੱਸਾ ਇਹਨਾਂ ਨੇ ਦਿੱਤਾ, ਅਹ, ਹਰਬੰਸਪੁਰਾ ਟੋਕਾ ਮੱਲਾ ਪਰਲੀ ਸਾਈਡ ਤੇ ਵਾਰਡ ਨੰਬਰ ਬਿਆਸੀ ਚ, ਤੇ ਅੱਧਾ ਹਿੱਸਾ ਦਿੱਤਾ ਚੁਰਾਸੀ ਚ, ਅਹ, ਤੀਸਰਾ ਹਿੱਸਾ ਇੱਕ ਹਿੱਸਾ ਦਿੱਤਾ ਵਾਰਡ ਨੰਬਰ ਤਿਰਾਸੀ ਚ।
ਹੂੰ। ਹੂੰ। ਹੂੰ।
ਮੇਰਾ ਸਾਰੇ ਵਾਰਡਾਂ 'ਚ ਕੰਮ ਕੀਤਾ ਹੋਇਆ।
ਹੂੰ।
ਹਰ ਗਲੀ ਮਹੱਲੇ ਦਾ ਇੱਕ ਇੱਕ ਗਲੀ ਬਣਾਈ ਹੈ, ਕਮ ਸੇ ਕਮ ਅਠਾਰਾਂ ਤੋਂ ਵੀਹ ਸਮਰਸੀਬਲ ਟਿਊਬਵੈੱਲ ਮੈਂ ਨਵੇਂ ਲਵਾਏ ਹੋਏ ਸਾਰੇ, ਸਾਰੇ ਛਪੰਜਾ ਨੰਬਰ ਵਾਰਡ 'ਚ।
ਹੂੰ। ਹੂੰ।
ਹੁਣ ਚੁਰਾਸੀ ਨੰਬਰ ਵਾਰਡ ਬਣਿਆ, ਉਹਦੇ 'ਚ ਵੀ ਪਹਿਲੇ ਵਾਰਡ ਵਾਰ ਕਰਨੀ ਪੂਰੀ ਡਟ ਕੇ ਸੇਵਾ ਕਰਾਂਗੇ। ਜਿੱਥੇ ਜਿਸ ਚੀਜ਼ ਦੀ ਲੋੜ ਪੈਗੀ ਉਹਨੂੰ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ ਉੱਥੇ।
ਤੁਸੀਂ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਹੋ, ਠੀਕ ਹੈ ਜੀ। ਅਹ ਨ- ਸੜਕਾਂ, ਨਾਲੀਆਂ, ਗਲੀਆਂ ਨੂੰ ਛੱਡ ਕੇ ਆਪਾਂ ਉਸ ਤੋਂ ਉੱਪਰ ਦੀ ਗੱਲ ਕਰੀਏ, ਐਜੂਕੇਸ਼ਨ ਨੂੰ ਲੈ ਕੇ ਤੁਹਾਡਾ ਕੀ ਧਿਆਨ ਹੈ, ਕੀ ਐਜੂਕੇਸ਼ਨ ਲਈ ਤੁਸੀਂ ਕੀ ਕੀਤਾ ਔਰ ਹੈਲਥ ਦੇ ਵਿੱਚ ਇਹ ਗੱਲ ਕਰ ਲਈਏ।
ਸਰ ਐਜੂਕੇਸ਼ਨ ਜਿਹੜੀ ਸਾਡੇ ਕਾਰਪੋਰੇਸ਼ਨ ਦੀ ਅੰਡਰ ਆਉਂਦੀ, ਇਹ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦੀ, ਉਹੀ ਕਰਦੇ ਆ।
ਹੂੰ। ਹੂੰ। ਹੂੰ।
ਸਾਨੂੰ ਜਿਹੜੇ ਕੋਈ ਸਕੂਲ ਕੋਈ ਰਿਪੇਅਰ ਕਰਨ ਦਾ ਜਾਂ ਕੋਈ ਫੰਡ ਮਿਲਦਾ ਜਾਂ ਆਂਦਾ ਸਰਕਾਰ ਵੱਲੋਂ, ਅਸੀਂ ਉਹ ਸਕੂਲ ਰਿਪੇਅਰ ਕਰਨਾ, ਸਰਕਾਰੀ ਸਕੂਲ।
ਹੂੰ। ਹੂੰ।
ਲੇਕਿਨ ਸਾਡੀ ਸਾਡੀ ਪਾਰਟੀ ਦਾ, ਸਾਡੇ ਕਾਂਗਰਸ ਪਾਰਟੀ ਦੇ ਸਾਡੇ ਚੀਫ ਮਿਨਿਸਟਰ ਜਿਹੜੇ ਪਹਿਲੇ ਸੀ ਚੰਨੀ ਜੀ ਸਾਰੇ ਰਹੇ, ਉਹਨਾਂ ਨੇ ਐਜੂਕੇਸ਼ਨ ਬਹੁਤ ਕੁਝ ਕੀਤਾ।
ਹੂੰ, ਸਰਕਾਰੀ ਦੀ ਗੱਲ ਕਰ, ਹਾਂਜੀ। ਹੂੰ। ਹੂੰ।
ਔਰ ਸਾਡੇ ਡਾਵਰ ਸਾਹਿਬ ਨੇ ਉੱਥੇ ਉੱਥੇ ਕਈ ਸਕੂਲਾਂ 'ਚ ਪੈਸੇ ਫੰਡ ਲਿਆ ਲਾਏ, ਲੇਕਿਨ ਉਹੀ ਕੰਮ ਇਹਨਾਂ ਨੇ ਚਲਾਇਆ।
ਹੂੰ।
ਇਹਨਾਂ ਨੇ ਨਵਾਂ ਕੁਝ ਨਹੀਂ ਕੀਤਾ, ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ।
ਹੂੰ। ਹੂੰ।
ਸਿਰਫ ਇੱਕੋ ਕੰਮ ਹੈ, ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨਾਲ ਝੂਠ ਬੋਲਣਾ, ਝੂਠੇ ਵਾਅਦੇ ਕਰਨੇ, ਬਸ ਇਹਨਾਂ ਦਾ ਹੀ ਕੰਮ ਹੈ ਬਸ।
ਹੂੰ। ਤੇ ਸਰ ਹੈਲਥ ਨੂੰ ਲੈ ਕੇ ਕੀ ਵਿਚਾਰ ਸੀ ਤੁਹਾਡਾ?
ਹੈਲਥ ਨੂੰ ਦੇਖ ਲਓ ਤੁਸੀਂ ਸਿਵਲ ਹਸਪਤਾਲ 'ਚ ਕੀ ਹਾਲ ਹੈ ਇਸ ਵੇਲੇ।
ਹੂੰ। ਹੂੰ।
ਹੈਂ, ਢਾਈ ਸਾਲ ਹੋ ਗਏ, ਦੋ ਸਾਲ ਹੋ ਗਏ ਲਗਾਤਾਰ ਐਮਐਲਏ ਬਣੇ ਨੂੰ, ਵਿਧਾਨ ਸਭਾ ਬਣੀ ਨੂੰ, ਤੇ ਅਸੀਂ ਕੱਲ੍ਹ ਹਸਪਤਾਲ ਲੋਕ ਉਹਦੇ ਧੱਕੇ ਖਾਂਦੇ ਪਏ, ਇੱਕ ਪੈਸੇ ਦਾ ਵੀ ਕੰਮ ਨਹੀਂ ਉੱਥੇ ਹੋਇਆ।
ਹੂੰ। ਹੂੰ।
ਜਦਕਿ ਮੈਂ ਐਡਾ ਵੱਡਾ ਸ਼ਹਿਰ ਹੈ, ਇੰਨੀ ਵੱਡੀ ਅਥਾਰਟੀ ਹੈ ਇਹਨਾਂ ਕੋਲ, ਇੱਥੇ ਤੇ ਸਿਵਲ ਹਸਪਤਾਲ ਬੜਾ ਵਧੀਆ ਚਮਕਾ ਦੇਣਾ ਚਾਹੀਦਾ ਸੀ।
ਹੂੰ। ਹੂੰ।
ਸ਼ਹਿਰ ਸ਼ਹਿਰ ਦੇ ਚਾਰੋਂ ਪਾਸੇ ਹਸਪਤਾਲ ਵਧੀਆ ਬਣਨੇ ਚਾਹੀਦੇ।
ਹੂੰ।
ਤਾਂ ਕਿ ਲੋਕਾਂ ਨੂੰ ਜਿਹੜੀ ਸਹੂਲਤ ਮਿਲ ਸਕੇ, ਗਰੀਬ ਆਦਮੀ ਆਪਣਾ ਇਲਾਜ ਤਾਂ ਫ੍ਰੀ ਕਰਾ ਸਕੇ।
ਹੂੰ ਆਮ ਆਦਮੀ ਕਲੀਨਿਕ ਤਾਂ ਹਰ ਥਾਂ ਥਾਂ ਤੇ ਖੁੱਲੇ ਹੋਏ ਨੇ, ਗਲੀ ਮੁਹੱਲੇ ਵਿੱਚ ਖੁੱਲੇ ਹੋਏ ਨੇ।
ਸਰ, ਨਾਮ ਦੇ ਮਹਾਮਾਰੀ ਕਲੀਨਿਕ ਆ, ਉੱਥੇ ਜਾ ਕੇ ਦੇਖੋ ਤੁਸੀਂ, ਕਦੀ ਫੋਟੋ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਹੜਾ ਬੰਦਾ ਕਿੱਥੇ ਬੈਠਾ।
ਹੂੰ ਹੂੰ ਹੂੰ
ਇੱਕ ਬੰਦਾ ਵੀ ਉਹਨਾਂ ਦੇ ਅੰਦਰ ਨਹੀਂ ਉਹਦਾ, ਡਾਕਟਰ ਤਾਂ ਹੈ ਨਹੀਂ ਇਹਨਾਂ ਕੋਲ।
ਹੂੰ
ਕਿਹੜੀ ਭਰਤੀ ਕੀਤੀ ਡਾਕਟਰਾਂ ਦੀ, ਦੱਸੋ ਨੂੰ।
ਹੂੰ
ਸਿਰੇ ਸਿਵਲ ਹਸਪਤਾਲ ਜਦੋਂ ਦੁਆਤੀ ਨੇ ਯੂਐਸਸੀ ਵਿੱਚ ਸ਼ੁਰੂ ਕੀਤਾ ਪਿੱਛੇ ਬੱਗਾ ਜੀ ਨੇ, ਵੀ ਉਹ ਕਿਹੜੇ ਭਰਤੀ ਕੀਤੀ ਉੱਥੇ?
ਹੂੰ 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 ਹੂੰ
ਦੂਜੇ ਦਿਨ ਹੀ ਬੰਦ ਹੋ ਗਿਆ। ਜੇ ਕੋਈ ਪ- ਕੰਮ ਕਰਨਾ ਤੁਸੀਂ ਪਹਿਲਾਂ ਡਾਕਟਰੀ ਭਰਤੀ ਦਾ ਕਰੋ, ਡਾਕਟਰ ਕਮ ਸੇ ਕਮ ਆਪਣੇ ਆਉਣ ਉੱਥੇ, ਬਾਅਦ ਲੋਕਾਂ ਨੇ ਕੋਈ ਕਰਨ ਸਹਾਇਤਾ ਕਰਨ।
ਹੂੰ
ਆਪਾਂ ਭਰਤੀ ਤਾਂ ਕੋਈ ਕੀਤੀ ਨਹੀਂ, ਲੋਕਾਂ ਨੂੰ ਕਹਿੰਦੇ ਹਸਪਤਾਲ ਚਾਲੂ ਕਰਤਾ।
ਹੂੰ
ਇੱਕ ਇੱਕ ਡਾਕਟਰ ਨੂੰ ਚਾਰ ਹੀ ਚਾਰ ਜੋਨਾਂ ਦਾ ਚਾਰਜ ਦਿੱਤਾ, ਉਹ ਕਿੱਦਾਂ ਕੰਮ ਕਰੇਗਾ?
ਮੈਂ ਆਮ ਆਦਮੀ ਕਲੀਨਿਕ ਦੀ ਗੱਲ ਕਰ ਰਿਹਾ ਸਰ।
ਆਮ ਆਦਮੀ ਕਲੀਨਿਕ ਵੀ ਗੱਲ ਕਰਦਾ ਜੇ ਉਸੇ ਡਾਕਟਰ ਸਰ ਉਸੇ ਹੀ ਡਾਕਟਰ ਨੂੰ ਕਹਿ ਸਿਵਲ ਹਸਪਤਾਲ ਤੋਂ ਜਾਣਾ, ਉਸ ਨੂੰ ਕਹਿੰਦਾ ਕਲੀਨਿਕ ਜਾਣਾ, ਉਹ ਕਿਹੜੇ ਪਾਸੇ ਜਾਏਗਾ?
ਹੂੰ ਪਰ ਉੱਥੇ ਟੈਸਟ ਫ੍ਰੀ ਹੋ ਰਹੇ ਨੇ, ਲੋਕਾਂ ਨੂੰ ਮੈਡੀਸਨ ਫ੍ਰੀ ਮਿਲਦੀ ਹੈ। ਹੂੰ ਹੂੰ ਹੂੰ
ਉਹ ਵੀ ਇਨਸਾਨ ਹੈ, ਡਾਕਟਰ ਵੀ ਇਨਸਾਨ ਹੈ।
ਪਰ ਸਰ, ਕਿੰਨੇ ਕੁ ਡਾਕਟਰ ਭੇਜਦੇ ਨੇ? ਕਿਉਂਕਿ ਗਲੀਆਂ, ਹਰ ਗਲੀ ਗਲੀ, ਮੁਹੱਲੇ ਮੁਹੱਲੇ ਦੇ ਵਿੱਚ ਆਮ ਆਦਮੀ ਕਲੀਨਿਕ ਬਣਿਆ ਹੋਇਆ।
ਸਿਰਫ ਇਸਕੇ ਨਾਮ ਆਪਣਾ ਬਣਾਉਣ ਵਾਸਤੇ ਲੋਕਾਂ ਨੇ ਸਿਰਫ ਕਲੀਨਿਕ ਕਲੀਨਿਕ ਬਣਾਤਾ। ਕਲੀਨਿਕ ਦਾ ਕੰਮ ਵੀ ਤਾਂ ਕਰਾਓ ਕੋਈ ਲੋਕਾਂ ਲੋਕੀ ਵੀ।
ਹੂੰ
ਜੇ ਕਲੀਨਿਕ ਤੇ ਵਧੀਆ ਕੰਮ ਹੋਵੇ, ਫਿਰ ਸਿਵਲ ਹਸਪਤਾਲ ਕਿਉਂ ਜਾਊਗਾ ਬੰਦਾ?
ਹੂੰ
ਸਿਵਲ ਹਸਪਤਾਲ ਉਦੋਂ ਹੀ ਜਾਂਦਾ ਨਾ ਜਦੋਂ ਬੰਦੇ ਨੂੰ ਉੱਥੇ ਤਕਲੀਫ ਨਹੀਂ ਹੁੰਦੀ, ਜਦੋਂ ਉਹਨੂੰ ਉਹਦਾ ਹ- ਮਸਲਾ ਹੱਲ ਨਹੀਂ ਹੁੰਦਾ।
ਕ੍ਰਿਟੀਕਲ ਪ੍ਰੋਬਲਮ। ਬਿਲਕੁਲ।
ਜਦੋਂ ਉਹਦਾ ਮਸਲਾ ਹੱਲ ਹੋਏਗਾ, ਫਿਰ ਉਹ ਕਿਉਂ ਜਾਏ?
ਹੂੰ
ਸਿਵਲ ਹਸਪਤਾਲ ਭਰਿਆ ਪਿਆ, ਈਐਸਆਈਸੀ ਹਸਪਤਾਲ ਦੇ ਕੋਲ ਭਰਿਆ ਪਿਆ, ਉਹ ਕਿਉਂ ਭਰਿਆ ਪਿਆ ਜੇ ਕਲੀਨਿਕ ਬਣੇ?
ਹੂੰ ਹੂੰ ਹੂੰ
ਇੰਨੇ ਜ਼ਿਆਦਾ ਕਲੀਨਿਕ ਬਣਾਉਣ ਨਾਲ ਇਹਨੇ ਡਾਕਟਰੀ ਤਾਂ ਕੀਤੀ ਨਹੀਂ ਕੁਛ।
ਹੂੰ ਤੁਹਾਡੇ ਵੱਲੋਂ ਅਗਰ ਲੋਕ ਤੁਹਾਨੂੰ ਪਿਆਰ ਮੁਹੱਬਤ ਅਗਰ ਤੁਹਾਨੂੰ ਅਹ, ਜਿਤਾਉਂਦੇ ਨੇ, ਤੁਹਾਡੇ ਵੱਲੋਂ ਕਿਹੜੇ ਕਿਹੜੇ ਕੰਮ, ਪਹਿਲ ਦੇ ਆਧਾਰ ਤੇ ਗੱਲ ਕਰ ਲਈ, ਕਿਹੜੇ ਕਿਹੜੇ ਕੰਮ ਕਰਾਏ ਜਾਣਗੇ?
ਸਾਡੇ ਪਹਿਲ ਦੇ ਆਧਾਰ ਤੇ ਜਿਹੜੇ ਵੀ ਕੰਮ ਅਸੀਂ ਪਹਿਲਾਂ ਕਰਾਏ, ਹੁਣ ਵੀ ਜਿਹੜੇ ਰਹਿੰਦੇ ਆ ਕੰਮ, ਜਿਹੜੀ ਇੱਥੇ ਸੜਕਾਂ ਦੇ ਜਾਂ ਕਿਸੇ ਪਾਣੀ ਦੇ ਗੰਦੇ ਦੀ ਪ੍ਰੋਬਲਮ ਆ ਜਾਂ ਕਿਤੇ ਕਿ ਪਬਲਿਕ ਕਿਸੇ ਨੂੰ ਕੋਈ ਪ੍ਰੋਬਲਮ ਹੈ, ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਹੂੰ ਹੂੰ
ਜੋ ਪਬਲਿਕ ਚਾਹੇਗੀ, ਪਬਲਿਕ ਦੀ ਜ਼ਰੂਰਤ ਦੇ ਮੁਤਾਬਕ ਅਸੀਂ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਾਂਗੇ।
ਜਿਸ ਤਰ੍ਹਾਂ ਕੋਈ ਡ੍ਰੀਮ ਪ੍ਰੋਜੈਕਟ ਹੁੰਦਾ ਹੈ, ਤੁਹਾਡਾ ਵੀ ਕੋਈ ਸੁਪਨਾ ਹੋਵੇਗਾ, ਅਗਰ ਮੈਨੂੰ ਲੋਕ ਪਿਆਰ ਕਰਨਗੇ, ਅਗਰ ਜਿਤਾਉਂਦੇ ਲੋਕ ਤੁਹਾਨੂੰ ਜਿੱਤ ਦਾ ਫਤਵਾ ਦਿੰਦੇ ਨੇ ਤੁਹਾਡੇ ਹੱਕ ਦੇ ਵਿੱਚ, ਤੇ ਕੋਈ ਡ੍ਰੀਮ ਪ੍ਰੋਜੈਕਟ ਵੀ ਹੋਵੇਗਾ, ਮੈਂ ਪ- ਸਭ ਤੋਂ ਪਹਿਲਾਂ ਮੈਂ ਆਹ ਡ੍ਰੀਮ ਪ੍ਰੋਜੈਕਟ ਲਿਆਵਾਂਗਾ ਤਾਂ ਕਿ ਲੋਕ ਤੁਹਾਨੂੰ ਯਾਦ ਰੱਖਣ।
ਸਰ, ਡੀ ਪ੍ਰੋਜੈਕਟ ਮੈਂ ਪਿਛਲੀ ਵਾਰ ਲਿਆ ਥਾ।
ਹੂੰ
ਮੇਰੇ ਵਾਰਡ ਨੇ ਛਪੰਜਾ ਦੇ ਵਿੱਚ ਇੱਕ ਪਾਰਕ ਬਣਾਇਆ, ਜਿਸ ਦੇ ਉੱਤੇ ਲੋਕਾਂ ਨੇ ਕਬਜ਼ਾ ਕੀਤਾ ਸੀ, ਟਰਾਂਸਪੋਰਟਾਂ ਨੇ।
ਹੂੰ ਹੂੰ ਹੂੰ
ਉਹਦੇ ਛੇ ਸੌ ਗਜ ਜਗ੍ਹਾ, ਸਾਢੇ ਪੰਜ ਸੌ ਗਜ, ਜਿਹੜੀ ਕਈ ਸਾਲਾਂ ਤੋਂ ਕਾਰਪੋਰੇਟ ਜਗ੍ਹਾ ਤੇ ਕਬਜ਼ਾ ਕੀਤਾ ਸੀ।
ਹੂੰ ਹੂੰ
ਉਹ ਪਾਰਕ ਵਿੱਚ ਮੈਂ ਉੱਥੇ ਸਾਰੇ ਡਾਕੂਮੈਂਟ ਕਢਾ ਕੇ ਉਹਨਾਂ ਕੋਲ ਖਾਲੀ ਕਰਾਈ, ਖਾਲੀ ਕਰਾ ਕੇ ਉੱਥੇ ਪਾਰਕ ਬਣਾਇਆ।
ਹੂੰ ਹੂੰ
ਮੈਂ ਮੇਰੇ ਜਿੰਨੇ ਵੀ ਆਸੇ ਪਾਸੇ ਵਾਰਡ ਹੈ, ਕੋਈ ਪਾਰਕ ਹੈ ਨਹੀਂ ਸਾਡੇ ਇੱਥੇ, ਸਾਰੇ ਵੱਡੇ ਪਾਰਕ ਤੋਂ ਤੇ ਸਾਡੇ ਨੇੜੇ ਤੇ ਜਿੰਨੇ ਵਾਰਡ, ਕੋਈ ਪਾਰਕ ਪਾਰਕ ਉਹ ਵੀ ਡੀਪ ਪ੍ਰੋਜੈਕਟ ਹੈ।
ਹੂੰ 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 ਹੂੰ
ਕੰਪੈਕਟਰ ਲਵਾਇਆ ਖਾਜਾ ਚੌਂਕ ਦੇ ਵਿੱਚ, ਸੋ ਉਹਦਾ ਸਫਾਈ ਸਫਾਈ ਦਾ ਜੋ ਮਸਲਾ ਹੱਲ ਹੈ, ਉਹ ਦੂਰ ਕੀਤਾ।
ਹੂੰ ਹੂੰ ਹੂੰ
ਇੱਧਰ ਹੋਰ ਵੀ ਕੰਪੈਕਟਰ ਲੱਗਿਆ। ਇਹ ਡੀ ਪ੍ਰੋਜੈਕਟ ਤਾਂ ਸਰਕਾਰ ਜੋ ਕਾਰਪੋਰੇਸ਼ਨ ਅੰਡਰ ਆਉਂਦੇ ਆ, ਆਪਾਂ ਲਿਆਣੇ ਹੀ ਲਿਆਣੇ ਕਰਨੇ, ਲੋਕਾਂ ਦੀ ਸੇਵਾ ਤੇ ਜਾਣਾ ਔਰ ਲੋਕਾਂ ਦੀ ਸੇਵਾ ਕਰਨੀ ਹੈ।
ਹੂੰ ਹੂੰ
ਤੇਤੀ ਸਾਲ ਹੋ ਗਏ ਕਰਦੇ ਨੂੰ, ਅੱਗੇ ਵੀ ਕਰਦੇ ਰਹਿਣਾ ਤੇ ਲੋਕਾਂ ਦੀ ਸੇਵਾ 'ਚ ਹੀ।
ਠੀਕ ਹੈ ਜੀ। ਤੇ ਤੁਸੀਂ ਅਹ, ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਦੇਣਾ ਚਾਹੋ?
ਮੈਂ ਆਪਣੇ ਵਾਰਡ ਵਾਸਤੇ ਵੀ, ਆਪਣੇ ਸਾਰੇ ਸ਼ਹਿਰ ਵਾਸੀਆਂ ਵਾਸਤੇ ਵੀ ਬੇਨਤੀ ਕਰਨੀ ਚਾਹੁੰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਵੀ ਕਾਂਗਰਸ ਪਾਰਟੀ ਦੇ ਨੁਮਾਇੰਦੇ ਚੁਣੋ, ਕਾਂਗਰਸ ਪਾਰਟੀ ਨੂੰ ਵੋਟ ਪਾਓ, ਤਾਂ ਕਿ ਤੁਹਾਡੀ ਜਿਹੜੀ ਸੇਵਾ ਜਿਹੜੀ ਵੱਧ ਚੜ੍ਹ ਕੇ ਤੁਹਾਡੀ ਸੇਵਾ ਕਰੇ।
ਹੂੰ
ਕੋਈ ਕਾਂਗਰਸ ਦੇ ਵਰਕਰ ਹਰ ਜਗ੍ਹਾ ਸੇਵਾ ਭਾਵ ਦੇ ਨਾਲ ਲੱਗੇ ਆ। ਸੇਵਾ ਭਾਵ ਨਾਲ ਸਾਡੇ ਵ- ਜਿੰਨੇ ਵੀ ਸਾਡੇ ਕੌਂਸਲ ਟਿਕਟਾਂ ਦਿੱਤੀਆਂ, ਸਾਡੀ ਪਾਰਟੀ ਨੇ ਬੜੇ ਅੱਛੇ ਨੁਮਾਇੰਦੇ ਚੁਣ ਕੇ ਟਿਕਟਾਂ ਦਿੱਤੀਆਂ ਬੜੀ ਸੂਝਵਾਨ ਦੇ ਨਾਲ। ਤਾਂ ਮੇਰੀ ਇਹ ਬੇਨਤੀ ਹੈ ਵੀ ਜ- ਕਿਸੇ ਗੁੰਮਰਾਹ ਨਾ ਹੋਈਏ, ਕਿਸੇ ਗੱਲਾਂ ਘਬਰਾ ਨਾ ਆਈਏ, ਕਿਸੇ ਦੇ ਵਾਅਦੇ, ਝੂਠੇ ਵਾਅਦੇ ਨਾ ਆਈਏ।
ਹੂੰ। ਹੂੰ।
ਝੂਠੇ ਵਾਅਦੇ ਬਹੁਤ ਕਰਾਂਗੇ, ਪਰ ਤੁਸੀਂ ਕਾਂਗਰਸ ਪਾਰਟੀ ਸਾਥ ਦਿਓ।
ਹੂੰ।
ਕਾਂਗਰਸ ਪਾਰਟੀ ਹਮੇਸ਼ਾ ਪਬਲਿਕ ਦੇ ਸਾਥ ਹੈ, ਪਬਲਿਕ ਦੇ ਨਾਲ ਉਹਨਾਂ ਨਾਲ।
ਅਹ ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਸਾਡੇ ਸਾਬ- ਸਾਬਕਾ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਜੀ, ਅਹ ਇਹਨਾਂ ਨਾਲ ਗੱਲਬਾਤ ਕੀਤੀ, ਕਾਫੀ ਅਹ, ਅਹ ਵਧੀਆ ਜਵਾਬ ਦਿੱਤੇ ਇਹਨਾਂ ਨੇ। ਇਹਨਾਂ ਦਾ ਕਹਿਣਾ ਇਹ ਹੈ ਕਿ ਕਾਂਗਰਸ ਪਾਰਟੀ ਜਿਤਾਓ। ਬਾਕੀ ਜਿਹੜੇ ਕਿ ਵਾਅਦੇ ਕੀਤੇ ਨੇ ਜਿਹੜੇ ਇਹਨਾਂ ਨੇ, ਅਗਰ ਤੁਸੀਂ ਇਹਨਾਂ ਨੂੰ ਜਿੱਤ ਦਾ ਫਤਵਾ ਦੇਣਗੇ, ਉਹਨਾਂ ਦੇ ਵਾਅਦੇ ਦੇ ਖਰੇ ਉਤਰਨਗੇ। ਬਾਕੀ ਕਾਫੀ ਇਹਨਾਂ ਵੱਲੋਂ ਕੰਮ ਕਰਾਏ ਗਏ ਨੇ ਤੇ ਅਗਰ ਤੁਸੀਂ ਜਿੱਤ ਦਾ ਫਤਵਾ ਦੇ ਰਹੇ ਹੋ ਤੇ ਹੋਰ ਵੀ ਇਹਨਾਂ ਵੱਲੋਂ ਕੰਮ ਕਰਾਏ ਜਾਣਗੇ, ਚਾਹੇ ਤੁਸੀਂ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਸਟਰੀਟ ਲਾਈਟ ਦੀ ਗੱਲ ਕਰੀਏ, ਕਿਸੇ ਤਰ੍ਹਾਂ ਦੇ ਕੰਮ ਹੋ, ਤੁਹਾਡੇ ਹੱਕਾਂ ਦੇ ਵਿੱਚ ਕੰਮ ਹੋਣਗੇ। ਬਾਕੀ ਹੋਰ ਵੀ ਨਵੇਂ ਅੱਡੇ ਲਈ ਹਾਜ਼ਰ ਹੋਵਾਂਗੇ।